ਮੈਂ ਪਹਿਲਾਂ ਕਹਿ ਕੇ ਹਟਿਆ, ਮੈਂ ਕਿਹਾ ਮਾਡਰਨ ਫਾਰਮ ਆ ਪੰਜਾਬ ਦਾ, ਮਿਹਨਤ ਕਰਕੇ ਨੰਬਰ ਨੰਬਰਦਾਰ ਹੁਣ ਗਊਆਂ ਚੋਂਦੇ ਨੇ ਹਨਾ ਬਈ ਆਲੇ ਦੁਆਲੇ ਜਿਵੇਂ
ਹਾਂ, ਛੇ ਗਾਵਾਂ ਇੱਧਰ ਵੜ ਜਾਣੀਆਂ, ਛੇ ਇੱਧਰ, ਬਾਰਾਂ ਗਾਵਾਂ ਨੂੰ ਇਕੱਠੀ ਮਸ਼ੀਨ ਲਾ।
ਅਮਰੀਕਨ ਫਾਰਮਰ ਨੇ ਨਾ, ਉਹ ਫਾਰਮਰ ਆ ਇਹ ਸਾਡਾ ਹਨਾ, ਵੀ ਜਿਵੇਂ ਬਾਹਰ ਆ ਦੇਖੋ ਬਹੁਤ ਘੈਂਟ ਕੰਮ ਆ ਬਈ।
ਇਹਦੇ ਬੜੇ ਕਿਰਪਾ ਆਈ।
ਇਹ ਪੱਖੇ ਚੱਲਦੇ ਰਹਿੰਦੇ ਨੇ ਪੱਖੇ।
ਹਾਂ।
ਕੀ ਤੁਹਾਨੂੰ ਦਿਖਾਉਂਦੇ ਆ ਜਨਰੇਟਰ ਬਾਈ ਹੁਣਾਂ ਨੇ ਜਿਹੜਾ ਉਹ ਤੇ ਚੱਲਦਾ ਆਪਣੇ ਗੈਸ ਤੇ, ਗੈਸ ਤੇ ਜਨਰੇਟਰ ਚੱਲਦਾ। ਫਾਈਵ ਐਕਸ ਲਾਇਆ ਹੋਇਆ, ਫਾਈਵ ਐਕਸ ਲਾ ਕੇ।
ਹੂੰ। ਹਾਏ।
ਤੇ ਇੱਧਰ ਆ ਜੀ, ਆ ਗੈਸ ਦੇ ਲਿਫਾਫੇ ਨੇ ਹਨਾ। ਲਓ ਜੀ, ਇਹ ਤਰੱਕੀ ਕਿੱਡੀ ਚੀਜ਼ ਕੀ ਆ ਬਾਈ,
ਇਹਨਾਂ ਹੀ ਕਹਿ।
ਇਹਨਾਂ ਜਾ ਗੈਸ ਹੈ
ਹਾਂ, ਇਹਨਾਂ ਦੀ ਜੇ ਜ਼ਿਆਦੀ ਹੋ ਗਈ ਫਿਰ ਵਿੱਚ ਆ ਜਾਣੀ।
ਜਿਆਦੇ, ਫਿਰ ਇਹ ਚ ਆਉਣੀ ਆ। ਲਓ ਬਈ, ਪਹੁੰਚ ਗਏ ਅੱਜ ਆਪਣੇ ਯਾਰ ਲੰਬੜਦਾਰ ਦੇ ਫਾਰਮ ਤੇ। ਤੇ ਬਾਈ ਦਾ ਪੂਰਾ ਮਾਡਰਨ ਫਾਰਮ ਆ, ਜਿਵੇਂ ਅਮਰੀਕਾ ਦੇ ਵਿੱਚ ਫਾਰਮ ਨੇ, ਪੂਰੀਆਂ ਫੈਸਿਲਿਟੀਆਂ ਨੇ ਫਾਰਮ 'ਚ ਬਾਈ ਦੇ। ਤੇ ਬਹੁਤ ਮਿਹਨਤ ਕਰੀ ਆ ਸਾਡੇ ਯਾਰਾਂ ਨੇ, ਜ਼ੀਰੋ ਲੈਵਲ ਤੋਂ ਉੱਠ ਕੇ ਇਸ ਲੈਵਲ ਤੱਕ ਪਹੁੰਚੇ ਨੇ। ਅਚਾਰ ਪਾ ਰਹੇ ਨੇ ਬਾਈ ਹੁਣੀ, ਪਰਾਂ ਪਾਇਆ ਪਿਆ। ਇੱਕ ਦੋ ਤਿੰਨ ਚਾਰ ਪੰਜ ਛੇ ਪਾਏ ਹੋਏ ਨੇ ਬਾਈ ਉਹਨਾਂ ਨੇ। ਆਹ ਉਧਰ ਹੁਣ ਬੈਕ ਕਰਕੇ ਸੰਤ ਹੂੰ ਹਾਂ ਉਹਦੇ ਕੋਲ ਹੀ ਚੱਲਦੇ ਆ। ਆਜੋ। ਲੰਬੜਦਾਰ ਦੇ ਪਹੁੰਚ ਗਏ ਅੱਜ ਫਾਰਮ ਤੇ। ਹੈ ਜੀ, ਆਹ ਬਣਾਇਆ ਨਵਾਂ ਹਨਾ, ਇਹ ਕੰਧਾਂ ਬਣਾਈਆਂ ਨੇ ਚਾਰ ਜੀ। ਹੂੰ ਆਜੋ ਮਿਲਾਉਂਦੇ ਆ ਨੰਬਰਦਾਰ ਨੂੰ। ਆਹ ਵਧੀਆ ਚੀਜ਼ ਬਣਾਇਆ, ਆ ਨਵਾਂ ਪ੍ਰੋਜੈਕਟ ਬਣਾਇਆ ਹੈ ਨੰਬਰਦਾਰ ਹੁਣ ਨੇ, ਨਵੀਂ ਚੀਜ਼ ਬਣਾਈ ਹੈ ਜੀ ਇਹ ਹੈਂ। ਓ ਬੰਬੂ ਬੰਬੂ ਜਿਹਾ ਪੱਟ ਦੂ ਭਰਾ ਨੇ, ਬੰਬੂ ਜਿਹਾ ਪੱਟ ਦੇਣਾ ਸੀ।
ਤੇ ਟਰੈਕਟਰ ਫਿਰ ਆਪਦਾ ਹੀ ਲੈ ਲਿਆ ਨਵਾਂ ਇਹ। ਲਓ ਜੀ, ਡੱਕ ਦੀ ਟਰਾਲੀ ਹੈ।
ਹੋਰ ਚੜ੍ਹਦੀ ਕਲਾ।
ਹੋਰ ਵੀਰੇ, ਠੀਕ ਹੋਈ?
ਹਾਂ ਜੀ। ਬਹੁਤ ਵਧੀਆ ਚੜ੍ਹਦੀ ਕਲਾ।
ਆ ਵੀਡੀਓ ਸਾਰੀ ਬਣਾਵਾਂ, ਅੱਜ ਤੱਕ ਬਣਾਈ ਨਹੀਂ ਕਦੇ, ਪਹਿਲੀ ਵਾਰੀ ਬਣਾ। ਆ ਲੰਬੜਦਾਰ ਦਾ ਸਾਰਾ ਦਿਖਾਵਾਂ ਫਿਰ।
ਕੋਈ ਚੱਕਰ ਕੋਈ ਚੱਕਰ ਨਹੀਂ ਬੜੇ।
ਇਹ ਕੱਲ੍ਹ ਹੀ ਚਲਾਇਆ ਨਾ।
ਹਾਂਜੀ ਹਾਂਜੀ।
ਕੀ ਕਰਨਾ?
ਕਲੀ ਨਾ ਨਾ ਕਟਾਣੂ ਖਲਾਰ ਕੇ ਜੇ ਪਾ।
ਦੇਖੋ ਜੀ,
ਬਾ ਵੀਰੇ, ਸਮਾਰ ਕੇ ਪਾ ਦੋ, ਪੈਰ ਉੱਤੇ ਰਗੜ ਲਾਂਗੇ।
ਹਾਂ ਹਾਂ।
ਇੱਕ ਜਗ੍ਹਾ ਹੀ ਪਾ ਦੋ ਚਾਹੇ।
ਸੈਨੀਟਾਈਜ਼ਰ ਜ਼ਰੂਰੀ ਆ ਬਾਈ ਜਾਨਵਰਾਂ 'ਚ, ਬਹੁਤ ਵਧੀਆ ਗੱਲ ਆ।
ਹਾਂ।
ਆ
ਸਮਾਰ ਕੇ ਜੁੱਤੀ ਲਾ ਲਿਓ।
ਦੁਨੀਆ ਦੇਖਦੇ ਦੀ। ਮੈਂ ਪਹਿਲਾਂ ਕਹਿ ਕੇ ਹਟਿਆ, ਮੈਂ ਕਿਹਾ ਮਾਡਰਨ ਫਾਰਮ ਆ ਪੰਜਾਬ ਦਾ, ਮਿਹਨਤ ਕਰਕੇ ਨੰਬਰ ਨੰਬਰਦਾਰ ਹੋਣਾ ਨੇ ਬਣਾਇਆ ਤੇ
ਨਹੀਂ, ਇਹ ਮਾਲਕ ਦੀਆਂ ਮਿਹਰਾਂ ਰਹਿਮਤਾਂ ਹੋਣ ਚਾਹੀਦੀਆਂ।
ਬਹੁਤ ਮਿਹਨਤ ਨਾਲ ਤੇ ਮਾਡਰਨ, ਜਿਵੇਂ ਅਮਰੀਕਨ ਫਾਰਮਰ ਨੇ ਨਾ, ਉਹ ਫਾਰਮਰ ਆ ਇਹ ਸਾਡਾ ਹਨਾ, ਵੀ ਜਿਵੇਂ ਬਾਹਰ ਆ ਦੇਖੋ, ਬਹੁਤ ਘੈਂਟ ਕੰਮ ਆ ਬਈ।
ਹਾਂ ਹਾਂ। ਇਹ ਬੜੀ ਕਿਰਪਾ ਹੈ।
ਇਹ ਪੱਖੇ ਚੱਲਦੇ ਰਹਿੰਦੇ ਨੇ ਪੱਖੇ, ਗੋਹੇ ਵਾਲਾ ਸਿਸਟਮ ਵੀ ਆ ਹਨਾ ਉਹ
ਹਾਂ, ਉਹ ਆਏ, ਉਹ ਸਕੈਪਰ ਲੱਗੇ ਆ ਉਹਨਾਂ ਆਪੇ ਲੱਗੇ।
ਇੱਕ। ਬਾਕੀ ਮੈਨੂੰ ਲੱਗਦਾ ਛੋਟੇ ਜਨਰੇਟਰ ਵੀ ਆ ਹਨਾ ਆਪਣੇ, ਉਹ ਜਨਰੇਟਰ ਲਾ ਦੁਬਾਰੇ ਗੈਸ ਤੇ ਹੀ ਚੱਲਦਾ ਉਹ, ਤੇਲ ਤੇ ਨਹੀਂ।
ਹਾਂ, ਜਨਰੇਟਰ ਆਓ ਲੱਗਾ। ਹਾਂ, ਗੈਸ ਤੋਂ। ਹਾਂ,
ਉਹ ਜੋ ਕੀ ਦਿਖਾਉਂਦਾ, ਗਊਆਂ ਚੋਂਦੇ ਨੇ ਹਨਾ ਬਈ ਆਲੇ ਦੁਆਲੇ ਜਿਵੇਂ
ਹਾਂ, ਛੇ ਗਾਵਾਂ ਇੱਧਰ ਵੜ ਜਾਣੀਆਂ, ਛੇ ਇੱਧਰ, ਬਾਰਾਂ ਗਾਵਾਂ ਇਕੱਠੀ ਮਸ਼ੀਨ ਲੱਗ ਜਾਣੀ।
ਇੱਥੇ ਵੀ
ਹਾਂ,
ਬਾਰਾਂ ਮਸ਼ੀਨ ਲਾ ਕੇ ਉਹਦਾ ਪਾਈਪਾਂ ਰਾਹੀਂ ਜਾਣਾ ਸਾਰਾ ਦੁੱਧ।
ਪਾਈਪਾਂ ਰਾਹੀਂ ਮਸ਼ੀਨ ਲਾਉਣੀ ਆ, ਲੈ ਆਪੇ ਜਾਣੀ। ਆਹ ਲੱਗੇ ਉੱਤੇ ਸਿਲੰਡਰ, ਇਹਨਾਂ ਨੇ ਆਪੇ ਲਾ ਦੇਣੀ, ਆਪਾਂ ਲਾ ਥਣ ਧੋ ਕੇ ਬਸ ਲਾਉਣੀ।
ਬੈੜੀਆਂ ਇੱਧਰ ਲਾ ਜਾਣੀਆਂ ਤਾਂ ਉੱਧਰ।
ਹਾਂ, ਐਂ ਦੀ ਵੜੀ ਜਾਣੀ ਆ ਤੇ ਆਉਂਦੀ ਨਿਕਲੀ ਜਾਣੀ ਆ।
ਕਿਆ
ਹੂੰ, ਆ ਜਾਓ।
ਸਵੇਰ ਵਾਲਾ ਵੀਰੇ।
ਹਾਂ, ਸਵੇਰ ਦਾ ਸ਼ਾਮ ਦਾ ਜਿੰਨਾ ਮਰਜ਼ੀ ਰਵੇ।
ਪੈਪਾਂ ਰਾਹੀਂ ਦੁੱਧ ਉਰੇ ਆ ਜਾਣਾ ਬਾਈ ਹੁਣ ਹਨਾ। ਇਹ ਵੀਰ ਇਹ ਤਰੱਕੀ ਆ, ਅਗਲਾ ਕਹਿੰਦਾ ਨਾ ਵੀ
ਹੂੰ।
ਮਿਹਨਤ ਤੇ ਤਰੱਕੀ ਦਾ।
ਮਿਹਨਤ ਤਰੱਕੀ ਦਿਖਾ ਰਹੇ ਆ। ਮੈਂ ਅੱਜ ਤੱਕ ਤੇ ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆ ਜਨਰੇਟਰ ਬਾਈ ਹੁਣਾਂ ਨੇ ਜਿਹੜਾ ਉਹ ਤੇ ਚੱਲਦਾ ਆਪਣੇ ਗੈਸ ਤੇ, ਗੈਸ ਤੇ ਜਨਰੇਟਰ ਚੱਲਦਾ।
ਹੂੰ
ਫਾਈਵ ਐਕਸ ਲਾਇਆ ਹੋਇਆ, ਫਾਈਵ ਐਕਸ ਲਾ ਕੇ।
ਹੂੰ ਵਾਹਿਗੁਰੂ।
ਤੇ ਇੱਧਰ ਆ ਜੀ, ਆ ਗੈਸ ਦੇ ਲਿਫਾਫੇ ਨੇ ਨਾ ਬਾਈ।
ਹਾਂ, ਜਿਹੜਾ ਆਪਣਾ ਵੇਸਟ ਪਾਣੀ ਹੈ ਉਹ ਇੱਥੇ ਆਈ ਜਾਂਦਾ।
ਇਹ ਪਾਣੀ ਦਾ ਫਿਰ ਬਾਈ ਕੀ ਕਰਦੇ ਆ?
ਇਹ ਆ ਮਕਈ ਚ।
ਇਹ ਮੱਕੀ ਨੂੰ ਜਾਂਦਾ ਪਾਣੀ।
ਹਾਂ,
ਆ ਗਈ ਜਨਰੇਟਰ ਹੈ। ਇਹ ਕਿੰਨੀ ਲਾਈਟ ਖਿੱਚਦਾ ਬਾਈ ਬਾਟ?
ਇਹ ਨਾ ਸਾਢੇ ਸੱਤ ਹੈਗਾ, ਥ੍ਰੀ ਫੇਸ ਆ।
ਸਾਢੇ ਸੱਤ ਕਿਲੋ ਵਾਟ।
ਇਹ ਨਾ ਥੋੜਾ ਜਿਹਾ ਵੱਡਾ ਲਿਆਉਣ ਵਾਲਾ ਆ। ਨਹੀਂ ਚੱਲਦਾ, ਚਲਾ
ਮੇਰਾ ਤੇਲ ਦਾ ਘਟਿਆ।
ਥ੍ਰੀ ਫੇਸ ਆ ਬਾਈ, ਗੈਸ ਤੇ ਚੱਲਦਾ ਨਾ। ਗਵਾਰੇ ਆ ਜਾ। ਲਓ ਜੀ, ਇਹ ਤਰੱਕੀ ਕਿੱਡੀ ਚੀਜ਼ ਲਾਈ ਐ।
ਕਰਦੇ ਬੰਦ ਬੰਦ ਹੋ ਜਾਂਦਾ।
ਇਹਦਾ ਉਹ ਗੱਲ ਹੋ ਗਈ, ਆਪਦੇ ਘਰ ਦੀ ਇਹ ਊਰਜਾ ਪੈਦਾ ਕਰ ਲਈ ਹਨਾ।
ਹਾਂ
ਵੀ ਚਲੋ ਅੱਗੇ ਗੋਬਰ ਗੈਸ ਨਾਲ ਚੁੱਲ੍ਹੇ ਦਾ ਚੱਲਦੀ ਸੀ, ਵੀ ਹੁਣ ਤੁਸੀਂ ਲਾਈਟ ਵੀ ਚਲਾ ਲਈ, ਸਭ ਕੁਝ ਚਲਾ ਲਿਆ ਹਨਾ।
ਹਾਂ,
ਵੱਡੀ ਗੱਲ ਆ ਜੀ।
ਹੂੰ
ਸਹੀ ਗੱਲ
ਤੇ ਵੱਡੀ ਉਹੀ ਗੱਲ ਆ ਨਾ ਵੀ ਜਿਹੜੇ ਗੋਹਾ ਗੋਹਾ ਅਗਲਾ ਕਹਿੰਦਾ, ਇਹ ਗੋਹੇ ਦੇ ਸਿਰਾਂ ਤੇ ਕਰੋੜਾਂ ਦੇ ਕਾਰੋਬਾਰ ਖੜੇ ਕਰੇ ਨੇ
ਆਹ ਗੋਹਾ ਸੁੱਟ ਦੇ।
ਹੂੰ
ਹਾਂ ਚਲੋ,
ਹਨਾ ਕਿ
ਸਹੀ ਹੈ।
ਇਹ ਵਾਹਿਗੁਰੂ ਦੀ ਮਿਹਨਤ ਦੀ ਮਿਹਨਤ ਦਾ ਮੁੱਲ ਵਾ।
ਨਹੀਂ ਬਾਈ? ਤੇ ਬਾਕੀ ਵਾ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਐਵੇਂ ਹੀ ਬਹੁਤ ਤਰੱਕੀਆਂ ਕਰੋ ਹਨਾ ਜੀ।
ਨਹੀਂ, ਸਹੀ ਗੱਲ।
ਸਫਲ ਕਿਸਾਨਾਂ 'ਚ ਪੰਜਾਬ ਦਿਆਂ ਚ ਆਏ ਹੋ ਪਹਿਲਾਂ ਹੀ ਹਨਾ ਬਾਈ।
ਹਾਂ,
ਆ ਇਹ ਬਾਈ ਉਹ ਨੇ ਹੈ ਇਹ ਕੀ ਆ ਬਾਈ?
ਇਹ ਇਹਨਾਂ ਦੀ ਹਵਾ ਭਰੀ ਜਾਂਦੀ ਗੈਸ, ਇਹਨਾਂ ਦੀ ਇਹਨਾਂ ਹੀ ਗੈਸ।
ਇਹਨਾਂ ਜਾ ਗੈਸ ਹੈ
ਹਾਂ, ਇਹਨਾਂ ਦੀ ਜੇ ਜ਼ਿਆਦਾ ਹੋ ਗਈ ਫਿਰ ਵਿੱਚ ਆ ਜਾਣੀ।
ਜਿਆਦੇ, ਫਿਰ ਇਹ ਚ ਆਉਣੀ ਆ।
ਹਾਂ,
ਇਹ ਜਿਆਦੇ ਉਹ ਆ,
ਇਹ ਚ ਸਟੋਰ ਹੋ ਜਾਂਦੀ ਨਾ ਗੈਸ।
ਇਹਨਾਂ 'ਚ ਬਣਦੀ ਆ,
ਹਾਂ,
ਇਹ 'ਚ ਸਟੋਰ ਹੁੰਦੀ ਆ।
ਜੇ ਜ਼ਿਆਦਾ ਮਤਲਬ ਹੋਵੇ ਫਿਰ ਇਹਦੇ ਵਿੱਚ ਨਹੀਂ, ਉਦਾਂ ਨਹੀਂ ਕਰਨਾ।
ਇਹ ਵਰਤੀ ਜਾਂਦੇ ਆ ਗੈਸ ਆਪਾਂ ਲੋ ਕੀ ਕੀ
ਹਾਂ, ਤਿੰਨ ਉੱਤੇ ਘਰੇ ਚੱਲਦੇ ਆਪਣੇ ਗੈਸ।
ਕਿੱਧਰ ਘਰੇ ਇੱਧਰ?
ਘਰੇ ਆਪਣੇ।
ਓਕੇ, ਆਪਾਂ ਸਿਲੰਡਰ ਦੂਆ ਤਾਂ ਲਿਆਂਦੇ ਹੀ ਨਹੀਂ, ਉਹ ਲੋੜ ਹੀ ਨਹੀਂ ਜਦੋਂ ਸਿਲੰਡਰ ਆਪਦੀ।
ਹਾਂ, ਸਹੀ ਗੱਲ।
ਆਪਣੇ ਲੰਬੜਦਾਰ ਕੋਲ ਬੈਠੇ ਦੀ ਲੰਬੜਦਾਰਾ ਮਿਹਨਤ ਕਰੀ ਹੈ ਨਾ ਸ਼ੁਰੂ ਤੋਂ ਦਾਦੇ ਪੜਦਾਦਿਆਂ ਤੋਂ, ਇੱਕ ਫਾਰਮਿੰਗ ਉਹ ਚੀਜ਼ ਬਣਾ ਕੇ ਦਿਖਾਤੀ ਆ, ਡੈਰੀ ਫਾਰਮਿੰਗ ਵੀ।
ਹਾਂਜੀ,
ਹਾਂ, ਲੋਕਾਂ ਨੂੰ ਵੀ ਵੀ ਇੱਥੇ ਹੀ ਬੈਠਿਆਂ ਨੇ ਸ਼ੀਸ਼ੇ ਵਾਂਗੂ ਚਮਕਾਤਾ ਕੰਮ ਦਿਖਾਇਆ ਹਨਾ।
ਸਹੀ ਗੱਲ ਹੈ। ਹੂੰ।
ਤੇ ਬਈ ਕਦੋਂ ਕਦੋਂ ਸ਼ੁਰੂ ਕਰਿਆ ਆਪਾਂ ਇਹ?
ਇਹ ਨਾ ਆਪਣੇ ਫਾਦਰ ਸਾਹਿਬ ਹੁਣਾਂ ਨੇ ਸ਼ੁਰੂ ਕੀਤਾ ਇਹ ਕੰਮ, ਠੀਕ ਆ।
ਹਾਂ ਜੀ,
ਆਪਾਂ ਨਾਲ ਉਹਨਾਂ ਦੀ ਕਰਾਉਂਦੇ ਹਾਂ ਹੈਲਪ। ਜਿਹੜਾ ਆਪਣਾ ਇੱਥੋਂ ਜਿੱਥੋਂ ਲੈ ਕੇ ਜਿੱਥੇ ਤੱਕ ਵੀ ਚਲ ਗਏ ਆ, ਇਹ ਆਪਣੀ ਫੈਮਿਲੀ ਦਾ, ਚਾਚੇ ਤਾਇਆਂ ਦਾ, ਦਾਦਿਆਂ ਦਾ ਆਪਣਾ ਹੈਗਾ ਹੈ।
ਓਕੇ,
ਆਪਾਂ ਇੱਕ ਜਿਹੜਾ ਕੰਮ ਚੱਲਣ ਦਿਆ ਉਹਦੇ ਮਗਰ ਹੀ ਆਪਾਂ ਚੱਲਣ ਦੇ।
ਬਿਲਕੁਲ
ਜੇ ਅਸੀਂ ਆਖੀਏ ਵੀ ਅਸੀਂ ਆਪ ਦਾ ਆ ਮੱਝਾਂ ਗਾਵਾਂ ਦਾ ਕੰਮ ਬੰਦ ਕਰਕੇ ਹੋਰ ਕੋਈ ਕੰਮ ਖੋਲੀਏ, ਉਹ 'ਚ ਅਸੀਂ ਘਾਟੇ ਹੀ ਜਾਣਾ।
ਬਿਲਕੁਲ ਬਾਈ,
ਕਿਉਂਕਿ ਆਪਣੇ ਅੱਜ ਕੱਲ੍ਹ ਦੇ ਮੁੰਡੇ ਕਰਦੇ ਆ ਵੀ ਜਿਹੜੇ ਘਰ ਦੇ ਕੰਮ ਕਰਦੇ ਉਹਨੂੰ ਨਹੀਂ ਪਹਿਲ ਦਿੰਦੇ, ਆਪਣਾ ਨਵਾਂ ਖੁਦ ਦਾ ਕੰਮ ਚਲਾਉਂਦੇ ਆ।
ਬਿਲਕੁਲ। ਤੇ ਬਾਕੀ ਬਾਈ ਬਾਈ ਦਾ ਨਾ ਮੈਂ ਵੀਡੀਓ ਦੇਖਦਾ ਹੁੰਦਾ ਸੀ ਸ਼ੁਰੂ ਤੋਂ ਵੀ, ਬਾਈ ਨੇ ਕਹਿਣਾ ਵੀ ਸਾਡਾ ਮਜ਼ਾਕ ਉਡਾਉਂਦੇ ਹੁੰਦੇ ਸੀ ਬੰਦੇ ਹਨਾ, ਵੀ ਇਹਨਾਂ ਨੇ ਗੋਹਾ ਹੀ ਢੋਂਦੇ ਰਹਿ ਜਾਣਾ ਹਨਾ, ਐਂ ਵੀ ਹਨਾ।
ਹੂੰ, ਸਹੀ ਗੱਲ ਹੈ।
ਬਾਈ ਅੱਜ ਉਹ ਕੀ ਕਹਿੰਦੇ ਨੇ ਬੰਦੇ ਵੀ ਬੰਦਿਆਂ ਨੇ ਕਰੀ ਹੱਥ ਰੱਖੀ ਹਨਾ।
ਚਲੋ ਸਲਾਮਾਂ ਚੜ੍ਹਦੀ ਗੁੱਡੀ ਨੂੰ।
ਜਦੋਂ ਬਿਲਕੁਲ, ਜਦੋਂ ਬਾਈ ਬਾਈ ਨੇ ਚਲੋ ਮਹਾਰਾਜ ਦੀ ਕਿਰਪਾ ਨਾਲ ਰਹਿਮੀਕ ਨਾਲ ਆੜੀ ਤਾਂ ਬਹੁਤ ਚਿਰ ਦੀ ਆ, ਹੁਣ ਤਾਂ ਇੰਸਟਾ ਤੇ ਵੀ ਰਹਿਮੀਕ ਦੀ ਪੂਰੀ ਚੜ੍ਹਾਈ ਆ।
ਬੜੇ ਚਿਰ। ਹਾਂ,
ਤੇ ਜਦੋਂ ਕਹਿੰਦੇ ਕਹਾਉਂਦੇ ਬੰਦੇ ਆਉਂਦੇ ਨੇ ਹਨਾ ਉਰੇ, ਨਾਮੀ ਬੰਦੇ ਆ ਕੇ ਫਿਰ ਦੇਖਦਾ ਅਗਲਾ ਵੀ ਹੈ ਹਨਾ।
ਸਹੀ ਗੱਲ।
ਤੇ ਬਾਕੀ ਰਹਿਮੀਕ, ਜੇ ਬੰਦਿਆਂ ਨੇ ਕੰਮ ਇਹ ਸਟਾਰਟ ਕਰਨਾ, ਕਿੱਥੋਂ ਸਟਾਰਟ ਕਰਨ?
ਮੈਂ ਨਾ ਅੱਗੇ ਵੀ ਵੀਡੀਓ 'ਚ ਦੱਸਦਾ ਰਹਿੰਦਾ ਨਾ ਵੀ ਕੰਮ ਸਟਾਰਟ ਕਰਨਾ ਨਾ ਜਦੋਂ, ਪਹਿਲੋਂ ਆਪਦਾ ਥਾਂ ਦਾ ਆਪਦਾ ਅਰੇਂਜਮੈਂਟ ਕਰਕੇ ਕਰਨ, ਨਿੱਕੇ ਲੈਵਲ ਤੋਂ ਕਰਨ।
ਓਕੇ, ਬਿਲਕੁਲ ਵੀਰੇ,
ਕਿਉਂਕਿ ਜੇ ਮੰਨ ਲਓ ਵੀ ਆਪਣੇ ਤੋਂ ਲੱਖ ਰੁਪਈਆ ਆ, ਜੇ ਆਪਾਂ ਲੱਖ ਦੀ ਗਾਂ ਚੁੱਕ ਲਿਆਈ, ਉਹਨੂੰ ਮਗਰ ਪਾਉਣ ਨੂੰ ਵੀ ਰਾਸ਼ਨ ਚਾਹੀਦਾ। ਲੱਖ ਰੁਪਈਏ ਜਾਂ ਆਪਾਂ ਨੂੰ ਇਹ ਵੀ ਚਾਹੀਦਾ ਵੀ ਇਹਨੂੰ ਪੱਠੇ ਵੀ ਪਾਉਣੇ ਆ, ਵੰਡ ਵੀ ਪਾਉਣਾ, ਇਹ ਤੇ ਬਿਮਾਰੀ ਤੇ ਵੀ ਪੈਸਾ ਲਾਉਣਾ, ਠੀਕ ਹੈ।
ਬਿਲਕੁਲ। ਤੇ ਬਾਕੀ ਰਹਿਮੀਕ, ਇਹ ਸਾਰਾ ਕੁਝ ਮਾਡਰਨ ਕਿੱਥੋਂ ਚੀਜ਼ਾਂ, ਇਹ ਕਿਹੜਾ ਕਿੱਥੋਂ ਲਿਆ ਕਨਸੈਪਟ ਜਿਹੜੇ ਨਵਾਂ ਤਰੀਕੇ ਨਾਲ ਅੱਜ ਕੱਲ ਗੋਹਾ ਖਿੱਚਿਆ ਜਾਂਦਾ ਉਹ?
ਹਾਂ, ਇਹ ਸਾਰਾ ਆਪਣੇ ਨਾ ਇੱਥੇ ਡਾਕਟਰ ਸਾਹਿਬ ਆਉਂਦੇ ਜਾਂਦੇ ਰਹਿੰਦੇ ਆ, ਹਰ ਇੱਕ ਬੰਦੇ ਨੇ ਵੱਖਰੋ ਵੱਖਰੀ ਸਲਾਹ ਦਿੱਤੀ ਆ, ਆਹ ਚੀਜ਼ ਐਵੇਂ ਕਰੋ, ਆਹ ਐਵੇਂ ਕਰੋ।
ਓਕੇ, ਵੀ ਆਹ ਚੀਜ਼ ਐਵੇਂ ਕਰੋ।
ਬਾਕੀ ਇੰਜੀਨੀਅਰ ਤੁਹਾਨੂੰ ਪਤਾ ਪੜ੍ਹਾਈ ਦਾ ਅੱਜ ਕੱਲ੍ਹ ਯੁੱਗ ਆ, ਜਿਹੜੇ ਬੰਦਿਆਂ ਨੇ ਪੜ੍ਹਾਈਆਂ ਕੀਤੀਆਂ ਇਹ ਚੀਜ਼ ਦੀਆਂ, ਉਹ ਆਪਾਂ ਨੂੰ ਦੱਸ ਕੇ ਜਾਂਦੇ ਰਹੇ ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ
ਤੇ ਫੀਡ ਦਾ ਤਾਂ ਬਾਈ ਫਿਰ ਇਕੱਠਾ ਟਰੱਕ ਹੀ ਲਹਾਉਨੇ ਆਪਾਂ,
ਇਕੱਠਾ ਟਰੱਕ ਕਾਰਗਿਲ ਵਾਲਿਆਂ ਦੀ ਫੀਡ ਪੈਂਦੀ ਜਾਂ ਸੰਜਮ ਵਾਲਿਆਂ ਦੀ ਪੈਂਦੀ ਹੈ। ਤੇ
ਇਹ ਆਪਾਂ ਨੂੰ ਆਫਰ ਵੀ ਦਿੰਦੇ ਨੇ ਫਿਰ ਜਿਵੇਂ ਆਪਾਂ ਇਹਨਾਂ ਤੋਂ ਇਕੱਠਾ ਮਾਲ ਲੈਨੇ ਆ?
ਆਫਰ ਆਫਰ ਨਹੀਂ ਕੋਈ ਵੀ ਦਿੰਦੇ, ਇਹਨਾਂ ਦਾ ਇਹ ਆ ਵੀ ਚਲੋ ਆਪਣੇ ਸਮਾਨ ਆ ਜਾਂਦਾ।
ਓਕੇ, ਵੀ ਆਪਦਾ ਸਮਾਨ।
ਹਾਂ
ਤੇ ਬਾਕੀ ਵੀਰੇ ਵੱਡੀ ਚੀਜ਼ ਇਹ ਸੀ, ਮੈਂ ਵੀਡੀਓ ਦਾ ਅੱਜ ਤੱਕ ਆਪਾਂ ਪਾਈ ਨਹੀਂ YouTube ਤੇ, ਪਹਿਲੀ ਵੀਡੀਓ ਆ ਇਹ।
ਹਾਂ,
ਇਹ ਚੀਜ਼ ਇਹ ਆ ਵੀ ਉਹ ਮਿਹਨਤੀ ਬੰਦੇ ਦਿਖਾਉਣੇ ਵੀ ਜਿਹੜੇ ਬੰਦੇ ਭੱਜੂ ਭੱਜੂ ਕਰੀ ਜਾਂਦੇ ਨੇ ਵੀ ਇੱਥੇ ਕੁਝ ਬਣ ਹੀ ਨਹੀਂ ਸਕਦਾ, ਇਹ ਉਹ ਬੰਦੇ ਮਸਾਲਾਂ ਬੈਠੇ ਨੇ ਜਿਨ੍ਹਾਂ ਨੇ ਵਾਹਣਾਂ ਚੋਂ ਪੱਟ ਪੱਟ ਕੇ, ਇਹਨਾਂ ਨੇ ਗੋਹਾ ਚੱਕ ਚੱਕ ਕੇ ਅੱਜ ਐਡੇ ਐਡੇ ਬਿਜ਼ਨਸ, ਕਰੋੜਾਂ ਦੇ ਕਾਰੋਬਾਰ ਖੜੇ ਕਰੇ।
ਐਡੀਆਂ ਐਡੀਆਂ ਮਸ਼ੀਨਰੀਆਂ ਤੱਕ ਉਹ ਉਹ ਡੈਰੀ ਫਾਰਮਿੰਗ ਨੂੰ ਲੈ ਕੇ ਆਏ ਹਨਾ।
ਹੂੰ, ਸਹੀ ਗੱਲ।
ਤੇ ਦੇਖੋ ਜਿਵੇਂ ਇਟਲੀ ਦੇ ਵਿੱਚ ਵਹਿੜੀਆਂ ਚੋਈਆਂ ਜਾਂਦੀਆਂ ਨੇ, ਇੱਥੇ ਬਾਈ ਹੁਣੀ ਉਮੀ ਵਹਿੜੀਆਂ ਚੋਂਦੇ ਨੇ ਹਨਾ ਜੀ।
ਹੂੰ, ਹਾਂ
ਤਾਂ ਕਰਕੇ ਬਹੁਤ ਤਰੱਕੀ ਕੀਤੀ ਆਪਣੇ ਰਹਿਮੀਕ ਭਰਾ ਹੁਣਾਂ ਨੇ, ਬੜੀ ਖੁਸ਼ੀ ਹੁੰਦੀ ਆ ਅੱਜ ਇੱਥੇ ਫਾਰਮ ਤੇ ਆਏ, ਬਹੁਤ ਸੇਵਾ ਕਰੀ ਮੇਰੇ ਭਰਾ ਨੇ। ਬਾਕੀ ਬਸ ਇਹੀ ਗੱਲ ਆ ਵੀ ਦੇਖ ਕੇ ਮਿਹਨਤ ਕਰੋ, ਚੜ੍ਹਦੀ ਕਲਾ ਚ ਰਹੋ ਹਨਾ ਰਹਿਮੀਕ।
ਹਾਂ, ਬਾਕੀ ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ ਵੀ ਜਿੱਥੇ ਕੁ ਆਪਾਂ ਗਏ ਆ ਵੀ ਆਪਾਂ ਨੂੰ ਅੰਗ ਪੈਰ ਆਪਣੇ ਚੱਲਦੇ ਤੇ ਆਪਾਂ ਸਾਰਾ ਕੁਝ ਆਪਾਂ ਨੂੰ ਵਧੀਆ ਹਨਾ। ਤੇ ਕਈ ਪੈਸਾ ਹੀ ਪੈਸਾ ਕਰੀ ਜਾਂਦੇ, ਉਧਰੋਂ ਵੀ ਆ ਜੇ ਉਧਰੋਂ। ਹਮੇਸ਼ਾ ਕੰਮ ਕਰਨਾ ਇੱਕ ਨੰਬਰ ਦਾ ਕਰੋ, ਕੋਈ ਸੋਈ ਸਾਹਿਬ ਠੱਗੀ ਠੋਰੀ ਮਾਰ ਕੇ ਕੋਈ ਬੰਦਾ ਗਾਂਹ ਨਹੀਂ ਗਿਆ ਹਨਾ।
ਬਿਲਕੁਲ ਬਾਈ, ਚਿੱਟਾ ਕੰਮ ਕਰੋ ਬਾਈ ਹਨਾ, ਕਾਲੇ ਬਾਕੀ ਤੁਹਾਨੂੰ ਪਤਾ ਖੇਤੀਬਾੜੀ ਇਹ ਕੰਮਾਂ 'ਚ ਤਾਂ ਕਾਲਾ ਕੰਮ ਚੱਲਦਾ ਹੀ ਨਹੀਂ ਬਈ ਬਾਹਲੀ ਦੇਰ ਹਨਾ, ਜਿੰਨਿਆਂ ਨੇ ਕਰਿਆ ਖਤਮ ਹੋ ਗਿਆ।
ਹੂੰ, ਵੀ ਚੱਲਦਾ ਨੀ। ਤਾਂ ਮੈਂ ਦੱਸਦਾ, ਜੇ ਆਪਣਾ ਦੁੱਧ ਆ, ਜੇ ਆਪਾਂ ਦੁੱਧ ਦੇ ਵਿੱਚ ਪਾਣੀ ਪਾਵਾਂਗੇ ਨਾ, ਆਪਣੀ ਫੈਟ ਤੇ ਗ੍ਰੈਵਿਟੀ ਘਟਣੀ।
ਹਾਂਜੀ,
ਜੇ ਆਪਣਾ ਦੁੱਧ ਆਪਾਂ ਵਧੀਆ ਦਵਾਂਗੇ ਤੇ ਉਹਦੇ ਨਾਲ ਆਪਣਾ ਸਾਰਾ ਕੁਝ ਕਰੈਕਟ ਚੱਲਣਾ,
ਰਾਈਟ। ਵੀ ਜੇ ਪਾਣੀ ਪਾਵਾਂਗੇ ਆਪੇ ਆਪ ਨੂੰ ਇਹ ਘਾਟਾ।
ਆਪਾਂ ਨੂੰ ਘਾਟਾ ਪੈਣਾ। ਲੀਟਰ ਵੱਧ ਗਏ, ਜਿੱਥੇ ਚਾਲੀ ਲੀਟਰ ਉੱਥੇ ਪੰਜਾਹ ਗਿਆ, ਉਹਨੀ ਫੈਟ ਗ੍ਰੈਵਿਟੀ ਘਟ ਗਈ, ਕੀ ਫਾਇਦਾ।
ਬਿਲਕੁਲ ਬਾਈ ਬਿਲਕੁਲ। ਬਾਕੀ ਬਾਈ ਬਹੁਤ ਸੋਹਣਾ ਕੰਮ ਲੱਗਿਆ ਰਹਿਮੀਕ ਤੁਹਾਡਾ, ਤੇ ਇਹ ਇਹ ਉਹੀ ਚੀਜ਼ ਸਾਹਮਣੇ ਸਾਰਿਆਂ ਨੂੰ ਇਹ ਦਿਖਾ ਰਹੇ ਹਾਂ ਵੀ ਭਾਈ ਬੰਦਿਆਂ ਨੇ ਮਿਹਨਤ ਕਰਕੇ ਕਿੱਥੇ ਪਹੁੰਚੇ ਨੇ।
ਹੂੰ, ਹਾਂ,
ਤੁਸੀਂ ਕਿਤੇ ਵੀ ਪਹੁੰਚ ਸਕਦੇ ਹੋ, ਮਿਹਨਤ ਕਰੋ।
ਮਿਹਨਤ ਕਰ।
ਬਾਕੀ ਅੱਜ ਕੱਲ੍ਹ ਲੋਕਾਂ ਨੂੰ ਇਹ ਆ ਵੀ ਪੈਸਾ ਨਾ ਆਉਣ ਲੱਗ ਜੇ, ਕਰੀਏ ਕੁਛ ਹੈ ਨਾ, ਹਨਾ ਵੀਰੇ।
ਸਹੀ ਗੱਲ ਹੈ।
ਨਹੀਂ ਵੀਰੇ, ਖਪਣਾ ਪੈਂਦਾ। ਅਸੀਂ ਵੀ ਬਹੁਤ ਸਾਲ ਪਸ਼ੂਆਂ ਦਾ ਕੰਮ ਕਰਿਆ, ਚਲੋ ਹੁਣ ਕੰਮ ਅੱਡੋ ਅੱਡ ਹੋ ਗਿਆ, ਇਹਦਾ ਖਪਣਾ ਪੈਂਦਾ, ਫੇਰ ਮਿਹਨਤਾਂ ਹੁੰਦੀਆਂ ਨੇ।
ਹੂੰ, ਚਿੱਟੇ ਲੀੜੇ ਲਾਉਣੇ ਪੈਂਦੇ ਆਪਣੇ।
ਤੇ ਬਾਕੀ ਬਾਈ ਹੁਣੀ ਮਸਾਲਾ ਬੈਠੀ ਨੇ ਸਾਹਮਣੇ, ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਕਿਵੇਂ ਲੱਗੀ ਚੀਜ਼ ਜ਼ਰੂਰ ਦੱਸਿਓ। ਸ਼ਟਰ ਸਿੱਟਤਾ ਬੰਦੇ। ਤੇ ਬਾਕੀ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਸਾਨੂੰ ਇੰਨੀ ਗੱਲਬਾਤ ਕਰਨੀ ਆਉਂਦੀ ਵੀ ਨਹੀਂ ਅਜੇ,
ਆਉਂਦੇ ਨੀ। ਨਾਲੇ ਸਾਡੇ ਤੋਂ ਕੋਈ ਮੈਕ ਨਹੀਂ, ਕੁਛ ਨਹੀਂ, ਅਸੀਂ ਤੇ ਪੇਂਡੂ ਜਿਹੇ ਬੰਦੇ ਆ ਵੀ ਭਰਾ ਸਾਡਾ ਪੇਂਡੂ ਜਿਹਾ ਤੇ ਆਪਾਂ ਵੀ ਇਹਦੇ ਵਰਗੇ ਆ।
ਕੋਈ ਉਹ ਨਹੀਂ ਇਹਦਾ ਇਹਦਾ ਵੀ ਪਤਾ ਕੀ ਗੱਲ ਆ। ਬਾਕੀ ਇਹਦਾ ਅਸੀਂ ਨਾ ਵੀ ਇਹ ਮੇਰੇ ਬਹੁਤ ਚਿਰ ਦੀ ਦਿਲ ਚ ਸੀ, ਮੈਂ ਰਹਿਮੀਕ ਕੋਲ ਜਾ ਕੇ ਇਹ ਚੀਜ਼ ਬਣਾਉਣੀ ਆ, ਤੇ ਅੱਜ ਬਣਾਈ ਆ।
ਹੂੰ,
ਨਹੀਂ ਤਾਂ ਤੁਸੀਂ ਐ ਹਿਸਾਬ ਲਾ ਲਓ ਵੀ ਉਹ ਕਿੱਥੇ ਤੱਕ ਘੁੰਮੇ ਆਏ ਬਾਹਰ, ਅੱਜ ਤੱਕ ਕਦੇ ਵੀਡੀਓ ਨੇ ਕਿੱਥੇ ਕਿੱਥੇ ਹਰੇਕ ਜਗ੍ਹਾ ਜਾਏ ਪਰ ਕਰੇ।
ਹਾਂ,
ਪਰ ਹੁਣ ਉਹ ਮਿਹਨਤੀ ਬੰਦੇ ਦਿਖਾਇਆ ਕਰਾਂਗੇ ਜਿਨ੍ਹਾਂ ਨੇ ਬੁਲੰਦ ਹੌਸਲੇ ਕੀਤੇ ਨੇ, ਤਰੱਕੀਆਂ ਕੀਤੀਆਂ ਨੇ, ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਬਹੁਤ ਬਹੁਤ ਧੰਨਵਾਦ ਰਹਿਮੀਕ ਬਾਈ।
ਕੋਈ ਚੱਕਰ ਨਹੀਂ ਭਰਾ ਜੀ, ਧੰਨਵਾਦ ਤੁਹਾਡਾ।
ਓਕੇ।